22 ਜਨਵਰੀ ਨੂੰ ਦੁਪਹਿਰੇ 12:30 ਵਜੇ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਵੇਗੀ। ਸ਼੍ਰੀ ਰਾਮ ਜਨਮ ਭੂਮੀ ਤੀਰਥ ਯਾਤਰਾ ਖੇਤਰ ਟਰਸਟ ਦੇਸ਼ ਭਰ ਵਿੱਚ ਵਿਸ਼ੇਸ਼ ਮਹਿਮਾਨਾਂ ਨੂੰ ਸੱਦੇ ਭੇਜ ਰਿਹਾ ਹੈ। ਇਸ ਦੇ ਲਈ ਵਿਸ਼ੇਸ਼ ਤਰ੍ਹਾਂ ਦੇ ਸੱਦਾ ਪੱਤਰ ਤਿਆਰ ਕੀਤੇ ਗਏ ਨੇ। ਇਹ ਸੱਦਾ ਪੱਤਰ ਦੇਸ਼ ਦੇ 6000 ਤੋਂ ਵੱਧ ਵਿਸ਼ੇਸ਼ ਮਹਿਮਾਨਾਂ ਨੂੰ ਭੇਜੇ ਗਏ ਨੇ। ਇਹਨਾਂ ਵਿੱਚ 4000 ਸੰਤ ਅਤੇ 2200 ਹੋਰ ਮਹਿਮਾਨ ਸ਼ਾਮਲ ਨੇ। ਇਸ ਦੇ ਨਾਲ ਹੀ 6 ਦਰਸ਼ਨਾਂ ਭਾਵ ਪ੍ਰਾਚੀਨ ਯੂਨੀਵਰਸਿਟੀਆਂ ਯਾਨੀ ਕਿ ਵਿਸ਼ਵ ਵਿਦਿਆਲਿਆਂ ਦੇ ਸ਼ੰਕਰਾਚਾਰਿਆ ਅਤੇ ਲਗਭਗ 150 ਸਾਧੂ ਸੰਤ ਵੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਵਿੱਚ ਹਿੱਸਾ ਲੈਣਗੇ। ਇਹ ਤਸਵੀਰ ਜੋ ਤੁਸੀਂ ਵੇਖ ਪਾ ਰਹੇ ਹੋ, ਇਹ ਉਸੇ ਓਰੀਜਨਲ ਸੱਦਾ ਪੱਤਰ ਦੀ ਪਹਿਲੀ ਝਲਕ ਦਿਖਾ ਰਹੀ ਹੈ। ਕਾਰਡ ਦੇ ਕਵਰ ਦੇ ਉੱਤੇ ਪ੍ਰਭੂ ਰਾਮ ਦੇ ਬਾਲ ਸਰੂਪ ਦੀ ਤਸਵੀਰ ਹੈ ਅਤੇ ਅੰਤ ਵਿੱਚ ਸ਼੍ਰੀ ਰਾਮ ਮੰਦਰ ਦੀ ਯਾਤਰਾ ਦਾ ਸਾਰਾਂਸ਼ ਦਿੱਤਾ ਗਿਆ ਹੈ। ਸੱਦਾ ਪੱਤਰ ਨੂੰ ਬੇਹੱਦ ਪੇਸ਼ੇਵਰ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਹੈ। ਇਸ ਵਿੱਚ ਧਾਰਮਿਕ ਅਨੁਸ਼ਠਾਨਾਂ ਦਾ ਬਿਊਰਾ ਤਾਂ ਹੈ ਹੀ, ਪਰ ਇਸ ਦੇ ਨਾਲ ਹੀ ਮਹਿਮਾਨਾਂ ਲਈ QR code ਵੀ ਤੈਅ ਹੈ। ਆਉਣ ਵਾਲਾ ਸਮਾਂ, ਗੱਡੀ ਲਈ ਤੈਅ ਕੀਤੀ ਗਈ ਪਾਰਕਿੰਗ ਦੀ ਥਾਂ ਅਤੇ ਪ੍ਰਾਣ ਪ੍ਰਤਿਸ਼ਠਾ ਦੀ ਜੋ ਸਮਾਂ ਸੀਮਾ ਹੈ, ਉਹ ਇਸ ਵਿੱਚ ਸ਼ਾਮਲ ਹੈ। ਇਸ ਕਵਰ ਦੇ ਉੱਤੇ ਲਿਖਿਆ ਹੈ, ਅਨਾਦਾਇਕ ਨਿਮੰਤਰਣ, ਸ਼੍ਰੀ ਰਾਮ ਧਾਮ ਅਯੋਧਿਆ। ਇਸ ਸੱਦਾ ਪੱਤਰ ਦੇ ਬਕਸੇ ਵਿੱਚ 5 ਚੀਜ਼ਾਂ ਭੇਟ ਸਰੂਪ ਰੱਖੀਆਂ ਗਈਆਂ ਨੇ। ਆਓ ਇਸ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕੀ ਨੇ 5 ਚੀਜ਼ਾਂ। ਪਹਿਲੀ ਭੇਟ, ਅਯੋਧਿਆ 'ਚ ਨਿਰਮਾਣ ਅਧੀਨ ਸ਼੍ਰੀ ਰਾਮ ਜਨਮ ਭੂਮੀ ਦੀ ਤਸਵੀਰ ਵਾਲਾ ਕਾਰਡ, ਜਿਸ ਉੱਤੇ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਦਾ ਲੋਗੋ ਵੀ ਛਪਿਆ ਹੋਇਆ ਹੈ। ਦੂਜੀ ਭੇਟ, ਇੱਕ ਛੋਟੇ ਜਿਹੇ ਲਿਫਾਫੇ 'ਚ ਰੱਖਿਆ ਪੀਲਾ ਅਕਸ਼ਤ। ਤੀਜੀ ਭੇਟ, ਪ੍ਰੋਗਰਾਮ ਵਾਲੇ ਦਿਨ ਦੇ ਲਈ ਵਾਹਨ ਪਾਸ, ਜਿਸ ਦੇ ਉੱਤੇ ਵਾਹਨ ਦਾ ਨੰਬਰ ਲਿਖਣ ਦੀ ਥਾਂ ਹੈ। ਨਾਲ ਹੀ ਗੂਗਲ ਮੈਪ ਦਾ QR code ਵੀ ਹੈ, ਜਿਸ ਵਿੱਚ ਮਹਿਮਾਨ ਆਸਾਨੀ ਨਾਲ ਪਾਰਕਿੰਗ ਏਰੀਆ ਤੱਕ ਪਹੁੰਚ ਸਕਦੇ ਨੇ। ਚੌਥੀ ਭੇਟ, ਸੰਕਲਪ ਸੁਪੋਸ਼ਣ ਪੁਸਤਿਕਾ। ਇਸ ਵਿੱਚ ਸਾਲ 1528 ਤੋਂ ਲੈ ਕੇ 1984 ਤੱਕ ਰਾਮ ਜਨਮ ਭੂਮੀ ਅੰਦੋਲਨ ਨਾਲ ਜੁੜੇ 20 ਲੋਕਾਂ ਦਾ ਸੰਖੇਪਤ ਬਿਊਰਾ ਹੈ। ਇਹਨਾਂ ਵਿੱਚ ਸਭ ਤੋਂ ਪਹਿਲਾਂ ਦੇਵਰਾ ਬਾਬਾ ਅਤੇ ਫਿਰ ਸਭ ਤੋਂ ਅੰਤ ਦੇ ਵਿੱਚ ਅਸ਼ੋਕ ਸਿੰਗਲ ਦਾ ਜ਼ਿਕਰ ਹੈ। ਪੰਜਵੀਂ ਭੇਟ, ਪ੍ਰੋਗਰਾਮ ਦੀ ਜਾਣਕਾਰੀ ਦੇਣ ਵਾਲਾ ਇੱਕ ਕਾਰਡ ਹੈ। ਇਸ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਸੰਘ ਮੁਖੀ ਮੋਹਨ ਭਾਗਵਤ, ਯੂਪੀ ਦੀ ਰਾਜਪਾਲ ਆਨੰਦੀਬੇਨ ਪਟੇਲ, ਸੀਐਮ ਯੋਗੀ ਆਦਿੱਤਿਆਨਾਥ ਅਤੇ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਦੇ ਪ੍ਰਧਾਨ ਮਹੰਤ ਨਿਤਿਆ ਗੋਪਾਲ ਦਾਸ ਦਾ ਨਾਮ ਹੈ। ਆਓ ਇਸ ਨਾਲ ਹੀ ਤੁਹਾਨੂੰ ਦਿੰਦੇ ਹਾਂ ਪ੍ਰੋਗਰਾਮ ਦਾ ਵੇਰਵਾ। ਸੱਦਾ ਪੱਤਰ ਦੇ ਵਿੱਚ ਪ੍ਰੋਗਰਾਮ ਦਾ ਸਮੇਂ ਦੇ ਨਾਲ ਨਾਲ ਵਿਵਰਣ ਹੈ। ਮਹਿਮਾਨਾਂ ਦੇ ਆਉਣ ਦਾ ਸਮਾਂ ਸਵੇਰੇ 11:30 ਵਜੇ ਰੱਖਿਆ ਗਿਆ ਹੈ। 11:30 ਤੋਂ 12:30 ਵਜੇ ਤੱਕ ਗਰਭ ਗ੍ਰਹਿ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਵੇਗੀ। 12:30 ਵਜੇ ਤੋਂ ਮਹਿਮਾਨਾਂ ਦਾ ਭਾਸ਼ਣ ਸ਼ੁਰੂ ਹੋਵੇਗਾ, ਫਿਰ ਮੰਦਰ 'ਚ ਦਰਸ਼ਨ ਆਰੰਭ ਹੋ ਜਾਣਗੇ। ਇਸ ਕਾਰਡ ਵਿੱਚ ਮਹਿਮਾਨਾਂ ਦੇ ਲਈ ਕੁਝ ਨਿਰਦੇਸ਼ ਅਤੇ ਨਿਵੇਦਕਾਂ ਦੇ ਨਾਮਾਂ ਦਾ ਵੀ ਜ਼ਿਕਰ ਹੈ। ਨਿਊਜ਼ ਡੈਸਕ ਤੋਂ ਦਿਲਸ਼ੇਰ ਜੰਗ ਚੋਪੜਾ ਦੀ ਰਿਪੋਰਟ, jagbani ਟੀਵੀ।